ਤੇ ਮਨ ਵਿੱਚ ਇਹ ਬੜਾ ਚਾਅ ਸੀ ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ, ਜਿਨ੍ਹਾਂ ਨੇ ਇੰਨੀ ਹਿੰਮਤ ਨਾਲ ਇੱਕ ਚੌਂਕੜੇ ਮਹਾਰਾਜ ਦਾ ਅਖੰਡ ਜਾਪ ਕੀਤਾ। ਨਹੀਂ ਤਾਂ ਦੇਖ ਲਓ, ਛੇ ਪਾਠੀ ਹੁੰਦੇ ਆ, ਫੇਰ ਵੀ ਦੋ ਮਿੰਟ ਨਾ ਆਉਣ ਤੇ ਮੰਜੀ ਸਾਹਿਬ ਦੇ ਪਾਵੇ ਭੰਨਣ ਲੱਗ ਜਾਂਦੇ ਆ ਤੇ ਘੰਟੀਆਂ ਵਜਾਉਣ ਲੱਗ ਜਾਂਦੇ ਆ। ਤੇ ਇਹੋ ਜਿਹਾ ਗੁਰਸਿੱਖ ਵੀ ਆ ਜਿਹੜਾ ਐਡਾ ਵੱਡਾ ਲੰਬਾ ਚੌਂਕੜਾ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਚੌਂਕੜੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਸੌ ਦਸਵੀਂ ਸਾਰਾ ਸੰਪੂਰਨ ਜਾਪ ਕੀਤਾ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ। ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀ, ਗੁਰੂ ਕੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਬਾਣੀ ਦਾ ਕੀਰਤਨ ਹੋ ਰਿਹਾ ਸੀ ਔਰ ਇੱਕ ਜਥੇ ਨੇ ਕੀਰਤਨ ਦੀ ਸਮਾਪਤੀ ਕੀਤੀ ਹੈ ਔਰ ਅਗਲੇ ਜਥੇ ਨੇ ਅਜੇ ਕੀਰਤਨ ਦੀ ਆਰੰਭਤਾ ਕਰਨੀ ਹੈ। ਤੋ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੈ। ਜੋ ਸਾਧ ਸੰਗਤ ਜੀ, ਅੱਜ ਦੇ ਦਿਨ ਬਿਕਰਮੀ ਸੰਮਤ ਪੰਦਰਾਂ ਸੌ ਛਿਆਨਵੇਂ ਅੱਸੂ ਵਦੀ ਦਸਵੀਂ ਈਸਵੀ ਸੰਨ ਪੰਦਰਾਂ ਸੌ ਉਨਤਾਲੀ ਨੂੰ ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਜਗਤ ਗੁਰੂ ਬਾਬਾ ਜੀ ਨੇ ਆਪਣੇ ਪਰਮ ਪਿਆਰੇ ਸੇਵਕ ਸ੍ਰੀ ਲਹਿਣਾ ਜੀ ਨੂੰ ਗੁਰਤਾ ਗੱਦੀ ਦਾ ਤਖਤ ਬਖਸ਼ਿਸ਼ ਕਰਕੇ ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ, ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਸਤਿਗੁਰੂ ਜੀ ਨੇ ਸਣਦੇਹੀ ਸੱਚਖੰਡ ਪਿਆਨਾ ਕੀਤਾ। ਸਤਿਗੁਰੂ ਗਰੀਬ ਨਵਾਜ ਸਾਹਿਬ ਜੀ ਦਾ ਜੋ ਜੋਤੀ ਜੋਤ ਸਮਾਉਣ ਦਾ ਚਾਰ ਸੌ ਛਿਆਸੀ ਸਾਲਾ ਗੁਰਪੁਰਬ ਹੈ, ਇਸ ਪਵਿੱਤਰ ਸਥਾਨ ਤੇ Gurdwara Sri Ber Sahib Ji ਵਿਖੇ ਵੀ ਸ਼ਰਧਾ ਭਾਵਨਾ ਸਹਿਤ ਮਨਾਇਆ ਗਿਆ। ਉੱਥੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ ਜੀ ਵਿਖੇ sri akhand path sahib ji ਦੇ ਭੋਗ ਸੰਪੂਰਨ ਹੋਏ, ਕਥਾ ਕੀਰਤਨ ਦਾ ਪ੍ਰਵਾਹ ਚੱਲਿਆ। ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸ੍ਰੀਮਾਨ Sant Baba Jagjit Singh Ji Harkhowal ਵਾਲੇ ਮਹਾਂਪੁਰਖਾਂ ਨੇ ਜਿੱਥੇ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਉਸ ਪਵਿੱਤਰ ਸ਼ਬਦ ਦੀ ਵਿਆਖਿਆ ਗੁਰੂ ਕੀਆਂ ਸੰਗਤਾਂ ਨੂੰ ਸਰਵਣ ਕਰਵਾਈ। ਉਥੇ ਨਾਲ ਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਇਆ ਹੈ। ਔਰ ਬਹੁਤ ਹੀ ਸਤਿਕਾਰਯੋਗ ਮਹਾਂਪੁਰਖਾਂ ਦੇ ਪ੍ਰੇਮ ਵਾਲੇ ਸਿੰਘ ਭਾਈ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਦਾ ਨਗਰ ਮਾਝੇ ਦੀ ਧਰਤੀ ਤੇ ਰਾਦਲਕੇ ਹੈ, ਜੋ ਨਗਰ ਕਿਰਤੋਵਾਲ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਨੇ ਗੁਰੂ ਕੀ ਕਿਰਪਾ ਦੇ ਨਾਲ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਹੈ। ਔਰ ਉਹ ਵੀ ਉੱਥੇ ਗੁਰੂ ਕੇ ਬਾਗ ਸਾਹਿਬ ਪਹੁੰਚ ਰਹੇ ਸਨ ਔਰ ਉੱਥੇ ਸਮਾਪਤੀ ਹੋਈ। ਫਿਰ ਮਹਾਂਪੁਰਖਾਂ ਨੇ ਬਚਨ ਕੀਤਾ ਕਿ ਆਪਾਂ ਭਾਈ ਸਾਹਿਬ ਜੀ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕਰਕੇ ਸਨਮਾਨ ਕਰੀਏ। ਇਸ ਕਰਕੇ ਹੁਣ ਗੁਰੂ ਕੇ ਦਰਬਾਰ ਦੇ ਵਿੱਚ ਸਤਿਕਾਰਯੋਗ ਮਹਾਂਪੁਰਖ ਔਰ ਇਸ ਸਥਾਨ ਦੇ ਮੈਨੇਜਰ ਸਾਹਿਬਾਨ ਭਾਈ ਅਵਤਾਰ ਸਿੰਘ ਜੀ ਉਹ ਵੀ ਪਹੁੰਚ ਰਹੇ ਹਨ, ਔਰ ਜਹੇਦਾਰ ਸਾਹਿਬਾਨ ਸਰਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ ਔਰ ਗੁਰੂ ਕੇ ਵਜ਼ੀਰ ਗ੍ਰੰਥੀ ਸਾਹਿਬਾਨ ਰਲ ਕੇ ਭਾਈ ਅੰਗਰੇਜ਼ ਸਿੰਘ ਜੀ ਦਾ ਸਨਮਾਨ ਕੀਤਾ ਜਾਵੇਗਾ, ਜੋ ਗੁਰੂ ਮਹਾਰਾਜ ਸਾਹਿਬ ਜੀ ਨੇ ਉਹਨਾਂ ਤੋਂ ਸਾਧ ਸੰਗਤ ਜੀ ਇਹ ਪਾਵਨ ਪਵਿੱਤਰ ਆਪਣੀ ਸੇਵਾ ਲਈ ਹੈ। ਸੋ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਉਪਰੰਤ ਸਾਧ ਸੰਗਤ ਜੀ ਫਿਰ ਸੋ ਜੋ ਅਗਲਾ ਜਥਾ ਹੈ ਅੰਮ੍ਰਿਤ ਬਾਣੀ ਦਾ ਕੀਰਤਨ ਗੁਰੂ ਕੀਆਂ ਸੰਗਤਾਂ ਨੂੰ ਸਰਵਣ ਕਰਵਾਏਗਾ। ਸੋ ਜਿੰਨਾ ਚਿਰ ਮੈਨੇਜਰ ਸਾਹਿਬਾਨ ਨਹੀਂ ਪਹੁੰਚਦੇ ਹਨ, ਸੋ ਦਾਸ ਆਪ ਜੀ ਦੇ ਨਾਲ ਬੇਨਤੀ ਸਾਂਝੀ ਕਰੇ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਬਿਕਰਮੀ ਸੰਮਤ ਪੰਦਰਾਂ ਸੌ ਛੱਬੀ ਨੂੰ ਕੱਤਕ ਦੀ ਪੂਰਨਮਾਸ਼ੀ ਨੂੰ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਧਾਰਿਆ। ਬਚਪਨ ਦੇ ਪੰਦਰਾਂ ਵਰੇ ਮਹਾਰਾਜ ਸਾਹਿਬ ਜੀ ਨੇ ਨਨਕਾਣਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ। ਪੰਦਰਾਂ ਸੌ ਇਕਤਾਲੀ ਵਿੱਚ ਪੰਦਰਾਂ ਸਾਲ ਦੀ ਸਰੀਰ ਕਾਰਬਲਾ ਵਿੱਚ ਮਹਾਰਾਜ ਸਾਹਿਬ ਜੀ ਸੁਲਤਾਨਪੁਰ ਲੋਧੀ ਆਏ। ਪੰਦਰਾਂ ਸੌ ਬਤਾਲੀ ਵਿੱਚ ਮੋਦੀ ਖਾਨਾ ਸੰਭਾਲਿਆ। ਸਤਾਰਾਂ ਸਾਲ ਦੀ ਸਰੀਰ ਕਾਰਬਲਾ ਵਿੱਚ ਗੁਰੂ ਸਾਹਿਬ ਜੀ ਦਾ ਮੰਗਣਾ ਹੋਇਆ। ਅਠਾਰਾਂ ਸਾਲ ਦੀ ਸਰੀਰ ਕਾਰਬਲਾ ਵਿੱਚ ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਨਾਲ ਵਿਆਹ ਹੋਇਆ ਗੁਰੂ ਸਾਹਿਬ ਜੀ ਦਾ। ਔਰ ਪੰਦਰਾਂ ਸੌ ਇਕਵੰਜਾ ਵਿੱਚ ਵੱਡਾ ਸਾਹਿਬਜ਼ਾਦਾ ਧੰਨ ਧੰਨ ਬਾਬਾ ਸ੍ਰੀ ਚੰਦ ਸਾਹਿਬ ਜੀ ਪ੍ਰਗਟ ਹੋਏ। ਪੰਦਰਾਂ ਸੌ ਤਰਵੰਜਾ ਵਿੱਚ ਧੰਨ ਧੰਨ ਬਾਬਾ ਲਖਮੀ ਦਾਸ ਸਾਹਿਬ ਜੀ ਪ੍ਰਗਟ ਹੋਏ। ਔਰ ਸੁਲਤਾਨਪੁਰ ਸਾਹਿਬ ਦੀ ਭਾਗਾਂ ਭਰੀ ਧਰਤੀ ਤੇ ਮਹਾਰਾਜ ਨੇ ਇੱਥੇ ਆਪਣੇ ਚਰਨਾਂ ਦੀ ਛੋਹ ਬਖਸ਼ ਕਰਕੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਇਸ ਦੇ ਜਰੇ ਜਰੇ ਨੂੰ ਪਵਿੱਤਰ ਕੀਤਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ। ਤੋਂ ਸਤਿਗੁਰੂ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੂੰ ਵਡਿਆਈ ਬਖਸ਼ਿਸ਼ ਕੀਤੀ। ਫਿਰ ਆਗਿਆ ਕੀਤੀ, ਆਪ ਜੀ ਖਡੂਰ ਸਾਹਿਬ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੋ। ਦਿੱਤਾ ਛੋੜ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ। ਸੋ ਸਤਿਕਾਰਯੋਗ ਮਹਾਂਪੁਰਖ ਹੁਣ ਸਾਧ ਸੰਗਤ ਜੀ ਭਾਈ ਸਾਹਿਬ ਜੀ ਦਾ ਸਨਮਾਨ ਕਰਨਗੇ ਔਰ ਜਥੇਦਾਰ ਸਾਹਿਬ ਜੀ ਵੀ ਪਹੁੰਚ ਚੁੱਕੇ ਹਨ, ਮੈਨੇਜਰ ਸਾਹਿਬ ਜੀ ਵੀ। ਸੋ ਗੁਰੂ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਂਪੁਰਖ ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾਉਣਗੇ ਜੀ।
ਸਾਧ ਸੰਗਤ ਜੀ, ਕਲਯੁਗ ਵੀ ਹੈ ਜਿੱਥੇ ਮਹਾਰਾਜ ਕਿਰਪਾ ਕਰਦੇ, ਸਤਯੁਗ ਵੀ ਹੈ। ਅੱਜ ਦੇਖੋ ਸਤਯੁਗ ਦੀਆਂ ਘੜੀਆਂ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਆ, ਜਿੱਥੇ ਸਾਰੀਆਂ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਮੈਨੇਜਰ ਸਾਹਿਬ ਜੀ ਤੇ ਦੂਰੋਂ ਨੇੜਿਓਂ ਆਈਆਂ ਸਾਰੀਆਂ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਤੇ ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ ਜੀ, ਦੇਖ ਲਓ ਦੋ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਚੌਂਕੜੇ ਇਹਨਾਂ ਨੇ ਅਖੰਡ ਜਾਪ ਕੀਤਾ। ਕਿੰਨਾ ਔਖਾ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ, ਉਸ ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਤੋਂ ਅੱਜ ਸਾਰਿਆਂ ਨੂੰ ਬਖਸ਼ਿਸ਼ਾਂ ਮਿਲੀਆਂ ਤੇ ਮਨ ਵਿੱਚ ਇਹ ਬੜਾ ਚਾਅ ਸੀ ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ, ਜਿਨ੍ਹਾਂ ਨੇ ਇੰਨੀ ਹਿੰਮਤ ਨਾਲ ਇੱਕ ਚੌਂਕੜੇ ਮਹਾਰਾਜ ਦਾ ਅਖੰਡ ਜਾਪ ਕੀਤਾ। ਨਹੀਂ ਤਾਂ ਦੇਖ ਲਓ ਛੇ ਪਾਠੀ ਹੁੰਦੇ ਆ, ਫੇਰ ਵੀ ਦੋ ਮਿੰਟ ਨਾ ਆਉਣ ਤੇ ਮੰਜੀ ਸਾਹਿਬ ਦੇ ਪਾਵੇ ਭੰਨਣ ਲੱਗ ਜਾਂਦੇ ਆ ਤੇ ਘੰਟੀਆਂ ਵਜਾਉਣ ਲੱਗ ਜਾਂਦੇ ਆ। ਤੇ ਇਹੋ ਜਿਹਾ ਗੁਰਸਿੱਖ ਵੀ ਆ ਜਿਹੜਾ ਐਡਾ ਵੱਡਾ ਲੰਬਾ ਚੌਂਕੜਾ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਚੌਂਕੜੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਸੌ ਦਸਵੀਂ ਸਾਰਾ ਸੰਪੂਰਨ ਜਾਪ ਕੀਤਾ। ਵਿੱਚੋਂ ਕਿਸੇ ਨੇ ਮਤਲਬ ਛੱਡਿਆ ਨਹੀਂ, ਇੱਕੋ ਹੀ ਚੌਂਕੜੇ। ਤੇ ਗੁਰੂ ਮਹਾਰਾਜ ਦੀ ਆਪਣੀ ਦਇਆ ਹੈ ਕਿ ਮਹਾਰਾਜ ਦੇ ਦਰਬਾਰ ਵਿੱਚ ਉਹਨਾਂ ਨੂੰ ਆਪਾਂ ਸਨਮਾਨ ਦੇ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਅਗਾਂਹ ਵਾਸਤੇ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਰਿਆਂ ਦਾ ਹੀ ਸਮੁੱਚੇ ਰੂਪ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਰਾਗੀ ਜਥੇ ਨੂੰ ਬੇਨਤੀ, ਆਪ ਜੀ ਅੰਮ੍ਰਿਤ ਬਾਣੀ ਦਾ ਕੀਰਤਨ ਆਰੰਭ ਕਰੋ ਜੀ।